ਲਓ ਵੀ ਮਿੱਤਰੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਵਧੀਆ ਹੀ ਚਾਹੀਦੇ ਹੋ। ਤੇ ਚੋਬਰੋ, ਅੱਜ ਆਪਾਂ ਕਰਾ ਕੇ ਲਿਆਉਣੀ ਆ ਆਪਣੇ ਘੋੜੇ ਦੀ ਸਰਵਿਸ ਆ ਖੜਾ। ਤੇ ਸਰਵਿਸ ਤੋਂ ਪਹਿਲਾਂ ਪਹਿਲਾਂ ਆਪਾਂ ਜਿਹੜੇ ਇਹਦੇ ਤੇ ਹਾਰਨ ਹੂਰਨ ਲੱਗੇ ਹੋਏ ਨੇ ਆਹ ਵਾਲੇ ਦੇਖੋ, ਕਿਉਂਕਿ ਫਿਰ ਆਪਾਂ ਅੱਜ ਇਹਦੀ ਸਰਵਿਸ ਉਹ ਹਿਸਾਬ ਨਾਲ ਨਹੀਂ ਕਰਾਉਂਦੇ ਹੁੰਦੇ ਵੀ ਇਕੱਲਾ ਤੇਲ ਬਦਲਾਤਾ ਤੇ ਮਾੜਾ ਮੋਟਾ ਉੱਤੋਂ ਕਰਵਾਤਾ। ਆਪਾਂ ਇਹਦੀ ਸਰਵਿਸ ਪ੍ਰੋਪਰ ਹੀ ਕਰਾਉਣੇ ਨੇ, ਇਹਦੇ ਹਾਰਨ ਲਾ ਲਾਂਗੇ ਅੱਜ ਆਪਾਂ ਸਰਵਿਸ ਤੇ ਜਾਣ ਤੋਂ ਪਹਿਲਾਂ ਪਹਿਲਾਂ, ਕਿਉਂਕਿ ਇਹਦੀ ਥੋੜ੍ਹੀ ਥੋੜ੍ਹੀ ਜਦੋਂ ਨੋਰਮਲ ਨੋਰਮਲ ਟਾਈਮਿੰਗ ਚੈਨ ਆਵਾਜ਼ ਕਰਦੀ ਹੈ, ਜੇ ਆਪਾਂ ਉਹਨੂੰ ਟਾਈਮ ਨਾਲ ਦਿਖਾ ਦਈਏ ਤਾਂ ਲੋਟ ਰਹਿੰਦੀ ਹੁੰਦੀ ਆ। ਜੇ ਦਿਖਾਈਏ ਹੀ ਨਾ, ਉਹਨੂੰ ਕਹੀਏ ਵੀ ਚੱਲ ਕੋਈ ਨਹੀਂ ਚੱਲੀ ਜਾਣ ਦੇ, ਫਿਰ ਉਹ ਗਾਹਾਂ ਦੀ ਗਾਹਾਂ ਵੱਧਦੀ ਜਾਂਦੀ ਆ। ਅਤੇ ਅੱਜ ਜਦੋਂ ਆਪਾਂ ਸਰਵਿਸ ਕਰਾਉਣ ਜਾਵਾਂਗੇ, ਨਾਲੇ ਇਹਦੀ ਟਾਈਮਿੰਗ ਚੈਨ ਦਿਖਾ ਦਾਂਗੇ ਬਾਈ ਨੂੰ ਉਹ, ਕਿਉਂਕਿ ਇਹਦੀ ਸੈਟਿੰਗ ਟਾਈਮਿੰਗ ਚੈਨ ਦੀ ਹੁੰਦੀ ਹੈ ਜਿਹੜੀ ਆ ਨਟਾਂ ਨੁਟਾਂ ਤੋਂ ਹੀ ਹੋ ਜਾਂਦੀ ਹੁੰਦੀ ਹੈ ਬਾਹਰੋਂ ਬਾਹਰੋਂ ਹੀ। ਜੇ ਥੋੜ੍ਹੀ ਜਿਹੀ ਵੱਧ ਹੋਈ ਵਾਰ ਤਾਂ ਵਿੱਚੋਂ ਖੋਲ੍ਹਣਾ ਵੀ ਪੈ ਸਕਦਾ। ਅਤੇ ਇਹਦੀ ਬਸ ਆਪਾਂ ਸਰਵਿਸ ਕਰਵਾਉਣੀ ਆ ਅੱਜ, ਕਿਉਂਕਿ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ ਹੋਲੇ ਮਹੱਲੇ 'ਚ ਪੰਜ ਚਾਰ ਪੰਜ ਕੁ ਦਿਨ ਹੀ ਰਹਿ ਗਏ, ਮੇਨ ਦਿਨ 'ਚ ਚਾਰ ਪੰਜ ਕੁ ਦਿਨ ਰਹਿ ਗਏ। ਨਹੀਂ ਜਾਣਾ ਆਉਣਾ ਤਾਂ ਸਭ ਨੇ ਸੰਗਤ ਨੇ ਹੁਣ ਸ਼ੁਰੂ ਕਰਤਾ, ਕਿਉਂਕਿ ਤੁਹਾਨੂੰ ਪਤਾ ਹੀ ਆ ਹੁਣ ਦਸ ਤਰੀਕ ਹੋ ਗਈ ਮੇਰੇ ਹਿਸਾਬ, ਹਾਂ ਦਸ ਗਿਆਰਾਂ ਤਰੀਕ ਹੋ ਗਈ, ਅਤੇ ਸੰਗਤ ਜਾਣਾ ਤਾਂ ਪਹਿਲਾਂ ਹੀ ਸ਼ੁਰੂ ਕਰ ਦਿੰਦੀ ਆ ਟਰੈਕਟਰ ਟਰਾਲੀਆਂ ਵਾਲੇ ਤਾਂ, ਪਰ ਆਪਾਂ ਤਾਂ ਮੋਟਰਸਾਈਕਲਾਂ 'ਤੇ ਜਾਣਾ ਤਾਂ ਕਰਕੇ। ਨਾਲੇ ਮਿੱਤਰੋ ਆਪਾਂ ਉਹ ਸਾਰੇ ਵਿੱਚ ਨਹੀਂ ਜਾਣਾ ਹੈਗਾ, ਕਿਉਂਕਿ ਯਾਰ ਆਪਾਂ ਮੇਨ ਦਰਸ਼ਨ ਮੇਲੇ ਕਰਨ ਜਾਣਾ ਉੱਥੇ ਗੁਰਦੁਆਰਾ ਸਾਹਿਬ, ਤਾਂ ਕਰਕੇ ਆਪਾਂ ਲੇਟ ਹੀ ਜਾਵਾਂਗੇ। ਨਾਲੇ ਆਪ ਨੂੰ ਫਿਰ ਡਰ ਹੁੰਦਾ ਯਾਰ ਉੱਥੇ ਕੋਈ ਪੁੱਠੀ ਸਿੱਧੀ ਮਾੜਾ ਮੋਟਾ ਹੋ ਜਾਵੇ, ਇੰਨੇ ਇਕੱਠ 'ਚ ਲੋਟ ਨਹੀਂ ਰਹਿੰਦਾ ਹੈਗਾ। ਅਤੇ ਆਪਾਂ ਉਦੋਂ ਬਾਅਦ ਹੀ ਜਾਵਾਂਗੇ, ਨਾਲੇ ਆਪਾਂ ਵਧੀਆ ਦਰਸ਼ਨ ਮੇਲੇ ਹੋ ਜਾਂਦੇ ਨੇ, ਨਾਲੇ ਆਪਾਂ ਗੁਰਦੁਆਰਾ ਸਾਹਿਬ ਦੇਖ ਲੈਂਦੇ ਹੈਗੇ ਠੰਡੇ ਮਤੇ ਨਾਲ ਵੀ ਇਹਦਾ ਕੀ ਇਤਿਹਾਸ ਆ ਕੀ ਨਾ। ਜਿਹੜਾ ਬੰਦਾ ਉਹ ਟਾਈਮ ਜਾਂਦਾ ਯਾਰ, ਨਾ ਤਾਂ ਉਹਨੂੰ ਕੁਛ ਇਸ ਚੀਜ਼ ਦਾ ਪਤਾ ਲੱਗਦਾ ਉਹ ਇਤਿਹਾਸ 'ਚ। ਬਾਕੀ ਚਲੋ ਆਪਾਂ ਗਲਤ ਨਹੀਂ ਕਹਿੰਦੇ ਹੈਗੇ ਕਿਸੇ ਨੂੰ, ਵਧੀਆ ਕਿ ਜਿਵੇਂ ਜਿਵੇਂ ਸਭ ਨੂੰ ਲੋਟ ਲੱਗਦਾ, ਸਭ ਆਪੋ ਆਪਣੇ ਹਿਸਾਬ ਨਾਲ ਚੱਲਦੇ ਨੇ, ਪਰ ਆਪਾਂ ਉਦੋਂ ਬਾਅਦ ਹੀ ਜਾਵਾਂਗੇ। ਤਾਂ ਕਰਕੇ ਆਪਾਂ ਇਹਦੀ ਅੱਜ ਸਰਵਿਸ ਵੀ ਕਰਵਾਉਣੀ ਆ। ਕ ਮੇਰੇ ਹਿਸਾਬ ਨਾਲ ਮੈਨੂੰ ਲੱਗਦਾ ਇਹਦਾ ਚੈਨ ਸੈੱਟ ਵੀ ਪਊਗਾ ਅੱਜ ਸਰਵਿਸ 'ਚ ਨਵਾਂ, ਕਿਉਂਕਿ ਮਿੱਤਰੋ ਇਹਦੀ ਚੈਨ ਬਹੁਤ ਆਵਾਜ਼ ਕਰਦੀ ਆ। ਅਤੇ ਚੋਬਰੋ ਟਾਇਰ ਆਪਾਂ ਨਵਾਂ ਪਵਾਤਾ ਸੀ, ਆਏ ਹਾਏ ਬੜਾ ਸਿਰਾ ਲੱਗਦਾ ਟਾਇਰ ਤਾਂ ਚੋਬਰੋ। ਲੁੱਕ ਦੇਖੋ ਤੁਸੀਂ ਕਿੰਨੀ ਘੈਂਟ ਆਉਂਦੀ ਆ ਆਪਣੇ ਘੋੜੇ ਦੀ ਟਾਇਰ ਨਾਲ। ਟਾਇਰ ਤਾਂ ਯਾਰ ਚੋਬਰੋ ਬਹੁਤ ਸੋਹਣਾ ਲੱਗਦਾ। ਅਤੇ ਨਾਲੇ ਅੱਜ ਆਪਾਂ ਇਹਦੀਆਂ ਪੂਸਾਂ ਪਾਸਾਂ ਦਾ ਹੀਲਾ ਕਰਨਾ। ਉਦਣ ਤੁਹਾਨੂੰ ਪਿਛਲੇ ਬਲੌਗਾਂ 'ਚ ਦਿਖਾਈ ਆਪਾਂ, ਇਹਦੀ ਪੂਛ ਟੁੱਟ ਗਈ ਸੀ ਯਾਰ, ਇਹਦਾ ਨੱਕਾ ਟੁੱਟ ਗਿਆ ਇੱਥੋਂ ਪੂਛ ਦਾ, ਉਹ ਵੀ ਲੋਟ ਕਰਨੀ ਅੱਜ। ਅਤੇ ਚਲੋ ਫਿਰ ਮਿੱਤਰੋ ਹੁਣ ਇਹਦੇ ਆਪਾਂ ਹਾਰਨ ਖੋਲ੍ਹ ਦਈਏ ਅਤੇ ਫਿਰ ਆਪਾਂ ਜਾਣਾ ਗਾ ਸਰਵਿਸ ਕਰਾਉਣਾ ਜਾਂ ਬਾਈ ਤੋਂ, ਜਿਹਦੇ ਕੋਲ ਆਪਾਂ ਪਹਿਲਾਂ ਕਰਾਉਣੇ ਆ। ਉਹਨੂੰ ਬਾਈ ਨੂੰ ਮੈਂ ਫੋਨ ਕਰ ਲਿਆ ਸੀਗਾ, ਬਾਈ ਕਹਿੰਦਾ ਆ ਜਾਓ ਵੀਰੇ, ਕੋਈ ਚੱਕਰ ਵਾਲੀ ਗੱਲ ਨਹੀਂ, ਪਰ ਕਹਿੰਦਾ ਆਓ ਟਾਈਮ ਨਾਲ, ਜੇ ਕਹਿੰਦਾ ਮੂਹਰੇ ਮੋਟਰਸਾਈਕਲ ਹੋਰ ਆ ਗਏ ਫਿਰ ਕਹਿੰਦਾ ਵਾਰੀ ਨਹੀਂ ਲੱਗਣੀ। ਅਤੇ ਆਪਣੇ ਕੋਲ ਵੀ ਅੱਜ ਦਾ ਦਿਨ ਹੀ ਵਿਹਲਾ ਐਤਵਾਰ, ਅਤੇ ਅੱਜ ਕੰਮ ਤੋਂ ਛੁੱਟੀ ਸੀ, ਤਾਂ ਕਰਕੇ ਆਪਾਂ ਅੱਜ ਇਹਦਾ ਕੰਮ ਕਰਵਾ ਦਈਏ, ਹਾਰਨ ਖੋਲ੍ਹ ਲਈਏ ਹੁਣ ਆਪਾਂ ਸਾਰਿਆਂ ਨਾਲੋਂ ਪਹਿਲਾਂ। ਅਤੇ ਫਿਰ ਦੂਜਾ ਮੁੰਡਾ ਆਉਂਦਾ ਜਿਹਦੇ ਨਾਲ ਆਪਾਂ ਉੱਦਣ ਗਏ ਸੀ ਹੰਡਿਆਏ, ਉਹ ਮੁੰਡਾ ਆਉਂਦਾ, ਉਹਦੇ ਨਾਲ ਚੱਲਾਂਗੇ ਆਪਾਂ ਫਿਰ ਇਹਦੀ ਸਰਵਿਸ ਕਰਾਉਣ। ਉਹਨੇ ਆਪਣੇ ਨਾਲ ਜਾਣਾ ਅਨੰਦਪੁਰ ਸਾਹਿਬ।
ਤੇ ਚਲੋ ਫਿਰ ਮਿੱਤਰੋ, ਤੁਹਾਨੂੰ ਉੱਥੇ ਚੱਲ ਕੇ ਦਿਖਾਵਾਂਗੇ ਜਾਣੀ ਇਹਦੇ ਸਰਵਿਸ ਦੇ ਕੀ ਕੀ ਕੰਮ ਹੋਣੇ ਨੇ। ਮੇਨ ਤਾਂ ਜਾਣੀ ਇਹਦਾ ਤੇਲ ਬਦਲਿਆ ਜਾਊ ਯਾਰ ਸਰਵਿਸ 'ਚ, ਅਤੇ ਇੱਕ ਰੇਸ ਮੀਟਰ ਨਹੀਂ ਚੱਲਦਾ ਹੈਗਾ ਇਹਦਾ, ਰੇਸ ਵਾਲੀ ਸੂਈ ਨਹੀਂ ਚੱਲਦੀ, ਉਹ ਬਦਲਾ ਦਾਂਗੇ। ਅਤੇ ਜਿਹੜੇ ਇੰਡੀਕੇਟਰ ਨੇ ਇਹਨਾਂ ਵਾਲੀ ਰਿਲੇ ਬਦਲਾਉਣ ਵਾਲੀ, ਇੰਡੀਕੇਟਰ ਵਾਲੀ ਉਹ ਹੌਲੀ ਹੌਲੀ ਕੰਮ ਕਰਦੇ ਨੇਗੇ। ਅਤੇ ਬਾਕੀ ਹੋਰ ਜਿਹੜੇ ਉਤਲੇ ਕੰਮ ਨੇਗੇ ਉਹ ਆਪਾਂ ਆਪ ਕਰਨੇ ਨੇ। ਅਤੇ ਮੇਰੇ ਹਿਸਾਬ ਨਾਲ ਆਹ ਤੇਲ ਤੂਲ ਵਾਲੇ ਚੈੱਕ ਕਰ ਦੇਣਗੇ, ਤੇਲ ਫਿਲਟਰ ਫੁਲਟਰ ਜਿਹੜਾ ਇਹ 'ਚ ਇਹ 'ਚ ਮੇਰੇ ਹਿਸਾਬ ਨਾਲ ਛੋਟਾ ਜਿਹਾ ਹੁੰਦਾ ਇੱਕ ਫਿਲਟਰ, ਉਹ ਸੈੱਟ ਸੁੱਟ ਕਰਨਗੇ। ਅਤੇ ਹੋਰ ਤਾਂ ਬਾਕੀ ਪਲੱਗ ਪਲੁੱਗ ਸਾਫ਼ ਕਰ ਦੇਣਗੇ। ਇਹਦੀ ਸਰਵਿਸ ਤਾਂ ਕੋਈ ਬਾਹਲੀ ਚੀਜ਼ ਨਹੀਂ ਹੁੰਦੀ, ਜਿਹੜੀਆਂ ਚੀਜ਼ਾਂ ਨਵੀਆਂ ਪੈਣਗੀਆਂ ਉਹਨਾਂ ਨੂੰ ਟਾਈਮ ਵੱਧ ਲੱਗੂ, ਜਿਵੇਂ ਕਿ ਆਪਣਾ ਚੈਨ ਸੈੱਟ ਵਗੈਰਾ ਨਵਾਂ ਪੈ ਜਾਊਗਾ। ਅਤੇ ਹੋਰ ਤਾਂ ਆਪਣਾ ਕੋਈ ਬਾਹਲਾ ਕੰਮ ਹੋਣਾ ਨਹੀਂ ਇਹਦਾ, ਅਤੇ ਆਹੀ ਚੀਜ਼ਾਂ ਨੇਗੀਆਂ। ਅਤੇ ਚਲੋ ਫਿਰ ਮਿੱਤਰੋ, ਹਾਰਨ ਖੋਲ੍ਹ ਦਈਏ ਹੁਣ ਆਪਾਂ ਇਹਦੇ। ਮਿੱਤਰੋ, ਆਪਾਂ ਇੱਧਰਲਾ ਹਾਰਨ ਤਾਂ ਖੋਲ੍ਹਤਾ ਇਹਦਾ, ਅਤੇ ਤਾਰਾਂ ਤੂਰਾਂ ਆਪਾਂ ਇਹਦੀਆਂ ਇੱਧਰ ਸੈੱਟ ਕਰਤੀਆਂ ਸਾਰੀਆਂ। ਅਤੇ ਹੁਣ ਉੱਧਰਲਾ ਖੋਲ੍ਹ ਦਈਏ, ਕਿਉਂਕਿ ਪਹਿਲਾਂ ਮੈਂ ਐਂ ਕਰਤਾ ਸੀ ਮਿੱਤਰੋ, ਆਹ ਖੋਲ੍ਹਤਾ ਸੀ ਇਕੱਲਾ, ਫਿਰ ਜਾਣੀ ਜਿਹੜੀ ਆਹ ਪੱਤੀ ਆ ਉਹ ਤਾਂ ਉਵੇਂ ਡਿੱਕਾ ਲਾਉਂਦੀ ਸੀ, ਤਾਂ ਕਰਕੇ ਫਿਰ ਆਪਾਂ ਇਹਨੂੰ ਪੱਤੀ ਸਣੇ ਹੀ ਖੋਲ੍ਹ ਲਿਆ। ਅਤੇ ਹੁਣ ਉੱਧਰਲਾ ਰਹਿ ਗਿਆ, ਉਹ ਵੀ ਖੋਲ੍ਹ ਦਈਏ ਆਪਾਂ ਮਿੱਤਰੋ। ਕਰੋ ਚੈੱਕ, ਇੱਧਰਲਾ ਵੀ ਖੋਲ੍ਹਤਾ ਆਪਾਂ, ਦੇਖੋ ਇੱਧਰਲਾ ਹਾਰਨ ਵੀ ਖੁੱਲ੍ਹ ਗਿਆ। ਦੋਨੇ ਹਾਰਨ ਹੁਣ ਆਪਾਂ ਅੰਦਰ ਰੱਖਿਆ ਜੀ ਇਹ, ਕਿਉਂਕਿ ਆ ਕੇ ਆਪਾਂ ਕਸਾਂਗੇ ਵੀ ਇਹਨਾਂ ਨੂੰ ਉਵੇਂ। ਅਤੇ ਆਹ ਚਾਬੀ ਚੂਬੀ ਆਪਣਾ ਟੂਲ ਸਾਂਭਦੀ ਇਹਦੇ ਵਿੱਚ ਉਵੇਂ ਜਿਹੜਾ ਜਿਹੜਾ ਹੈਗਾ ਸੀ ਇਹਦਾ। ਇਹ ਚਾਬੀ ਆਪਣੀ ਐਕਸਟਰਾ ਰੱਖੀ ਵੀ ਆ ਤੇਰਾਂ ਦੀ, ਕਿਉਂਕਿ ਆਪਣੇ ਹਾਰਨ ਹੂਰਨ ਲਾਏ ਵੇ ਨੇ, ਕਿਸੇ ਟਾਈਮ ਵੀ ਮਾੜਾ ਮੋਟਾ ਢਿੱਲਾ ਢੁੱਲਾ ਹੋ ਜਾਂਦਾ, ਆਪਾਂ ਕੱਸ ਤਾਂ ਸਕਦੇ ਇਹਨੂੰ ਉਹਦੀ ਹਾਰਨ ਨੂੰ, ਤਾਂ ਕਰਕੇ ਆਪਣੀ ਤੇਰਾਂ ਦੀ ਚਾਬੀ ਇਹਦੇ ਵਿੱਚ ਐਕਸਟਰਾ ਰੱਖੀ ਵੀ ਆ, ਤੇਰਾਂ ਦੀ ਵੀ ਅਤੇ ਦਸ ਦੀ ਵੀ। ਦਸ ਦੀ ਤਾਂ ਮਿੱਤਰੋ ਆਪਣੀ ਕੋਈ ਲਿਹਾਜ਼ ਲਹੂਜ ਵਾਲੀ ਨਹੀਂ ਕੱਢ ਲਈ ਕਿਸੇ ਪਾਸੇ ਆਸੇ ਕੰਮ ਕੁੰਮ ਕਰਨ ਲੱਗੇ, ਉਹ ਤਾਂ ਹੈ ਨਹੀਂ ਇਹਦੇ ਵਿੱਚ। ਹੁਣ ਪੈਸੇ ਕਢਵਾ ਲਈਏ, ਸਰਵਿਸ ਕਰਵਾ ਲਈਏ, ਆਉਣ ਦੇ ਹੁਣ।
ਆਦਾ ਚੱਕ ਲੈ ਭੈਣ, ਅੰਦਰ ਨੂੰ ਖਿੱਚ ਲੂਗਾ, ਸਾਰੇ ਘਰ ਜਾਏਗਾ।
ਕੈਂਸਲ ਕਰ ਦੋ ਸਾਰਾ ਕੁਛ। ਤੰਨੀਆਂ ਦੇਖ ਲੈ ਪੂਰਾ। ਹਾਂ ਹਾਂ ਚੋਬਰਾ, ਚੱਲ ਵੀ ਚੋਬਰਾ, ਚੱਲੀਏ ਸਰਵਿਸ ਕਰਵਾਉਣ। ਮਹਿਲਾ ਪਹੁੰਚ ਗਏ ਸੀ ਮਿੱਤਰੋ। ਆਏ ਹਾਏ, ਘੋੜਾ ਵਾਲਾ ਸੋਹਣਾ ਲੱਗੀ ਜਾਂਦਾ ਮੈਨੂੰ ਤਾਂ ਟਾਇਰ ਨਾਲ ਓਏ। ਪਹਿਲਾਂ ਤਾਂ ਉਹੀ ਲੰਡੂ ਜਿਹਾ ਲੱਗਦਾ ਹੁੰਦਾ ਸੀ। ਆਹ ਚੋਬਰੋ ਹਜੇ ਵੀ ਆਏਂ ਕਹਿੰਦਾ, ਕਹਿੰਦਾ ਵੀਰੇ ਫੁੱਦੂ ਕੰਮ ਆ, ਟਾਇਰ ਚੌੜਾ ਪਵਾ ਲੈ। ਬਹੁਤ ਆ, ਸੰਤੁਸ਼ਟੀ ਕਰੋ ਇੰਨੇ ਚ। ਵੀ ਮਿੱਤਰੋ, ਬਾਈ ਕੋਲ ਪਹੁੰਚ ਗਈ। ਬਾਈ ਦੂਜੇ ਮੋਟਰਾਂ ਦਾ ਕੰਮ ਕਰੀ ਨਾ, ਫਿਰ ਆਪਣੇ ਵਾਲੇ ਨੂੰ ਹੱਥ ਪਾਊ, ਫੇਰ ਪੱਟਦੇ ਆ ਉਹਦਾ ਜਗਾੜਾ ਕਰਦੇ ਆ, ਉਹਨੂੰ ਗੰਗ ਵਰਗਾ ਬਣਾ ਕੇ ਤੋਰੂੰਗਾ ਨਾ, ਖੜ ਜਾ ਮਿੱਤਰੋ। ਬਾਈ ਨੇ ਪੱਟ ਦਾ ਚੈਨ ਸੈੱਟ, ਕਹਿੰਦਾ ਨਵਾਂ ਪਾਵਾਂਗੇ ਆਪਾਂ, ਕੱਚਾ ਕੰਮ ਨਹੀਂ ਕਰਨਾ ਕਹਿੰਦਾ ਕੋਈ ਵੀ। ਪੱਟਤੀਆਂ ਵੀਰੇ ਉਹ ਤਾਂ। ਮਿੱਤਰੋ, ਪਾਤਾ ਚੈਨ ਸੈੱਟ ਨਵਾਂ, ਤੇ ਆਹ ਚੀਜ਼ਾਂ ਨੇ ਟਾਪੇ ਜੇ ਆਪਾਂ ਧਵਾ ਲਿਆਈਏ, ਕਿਉਂਕਿ ਇਹਨਾਂ ਦੇ ਵਿੱਚ ਯਾਰ ਦੇਖੋ ਬਾਹਲਾ ਗਲੀਸ ਜੰਮਿਆ ਪਿਆ, ਇਹਨਾਂ 'ਚ ਪਾਣੀ ਮਰਵਾ ਦਈਏ। ਤੇ ਨਾਲੇ ਉਹ ਟਾਪਾ ਉਹਦੇ 'ਚ ਜਾਣੀ ਗਲੀਸ ਆਪਾਂ ਲਾਤਾ ਮਾੜਾ ਜਿਹਾ, ਇਹਨਾਂ 'ਚ ਪਾਣੀ ਮਰਵਾ ਕੇ ਇਹਨਾਂ ਦੀ ਤਸੱਲੀ ਕਰਕੇ ਫੇਰ ਹੀ ਕਸਾਂਗੇ। ਆਹ ਚਵਾਉਣ ਗਏ ਸੀ ਅੱਜ, ਬਾਈ ਹੈ ਨੀਗਾ, ਛੁੱਟੀ ਤੇ ਆ ਜਿਹਦੇ ਕੋਲ ਧਵਾਉਣਾ ਸੀ ਆਪਾਂ। ਹੁਣ ਦੇਖਦੇ ਹਾਂ ਆਪਾਂ ਆਪ ਹੀ ਇੱਥੇ ਪੈਟਰੋਲ ਪਟਰੂਲ ਮਾਰ ਕੇ ਇਹਨੂੰ ਸਾਫ਼ ਕਰ ਦਿੰਦੇ ਹਾਂ। ਨਾਲੇ ਆਹ ਪੱਟ ਲਿਆ ਆਪਣਾ ਫਿਲਟਰ ਫੁਲਟਰ ਵੀ ਬਦਲ ਦਾਂਗੇ ਹੁਣ, ਸਾਰੇ ਫਿਲਟਰ ਬਦਲੇ ਜਾਣਗੇ, ਤੇਲ ਬਦਲਿਆ ਜਾਊਗਾ ਤੇ ਚੈਨ ਸੈੱਟ ਬਦਲਿਆ ਜਾਊ, ਖਾਸੇ ਕੰਮ ਓਕੇ ਹੋ ਜਾਣਾ। ਕਰਵਾ ਲਏ ਸਾਫ਼ ਬਾਈ ਤੋਂ।
ਹੁਣ ਯਾਰ ਐਂ ਆਪਾਂ ਨੂੰ ਆਪ ਨੂੰ ਨਹੀਂ ਪੱਟਣੇ ਪੁੱਟਣੇ ਪੈਣਗੇ, ਬਾਈ ਨੇ ਘੈਂਟ ਕਰਿਆ ਕੰਮ ਪੂਰਾ ਫੁੱਲ। ਲਓ ਵੀ ਮਿੱਤਰੋ, ਆਪਣਾ ਨਵਾਂ ਚੈਨ ਸੈੱਟ ਪੈ ਗਿਆ। ਦੇਖੋ ਨਵਾਂ ਚੈਨ ਸੈੱਟ ਤੇ ਇੱਧਰ ਪੁਰਾਣੇ ਦੇ ਕੀ ਹਾਲਾਤ ਸੀ।
ਦਬਾ ਲੈਂਦੇ।
ਹਾਂਜੀ ਬਾਈ, ਬਾਈ ਹੁਣੀ ਇੱਧਰ ਡੀਕ
ਇਹ ਕਹਿੰਦੇ ਗਏ ਨਾ ਵੀ ਰਹੇ ਬਾਅਦ ਚ ਐ ਤਾਂ ਨਹੀਂ ਕਿਹਾ ਉਹਨੇ।
ਉਹਨੇ ਕਿਹਾ ਸੀ, ਕਹਿੰਦਾ ਰਹਿ ਪਾ।
ਯਾਰ ਮੇਰਾ ਸਰਨਾ ਨਹੀਂ ਹੈ।
ਹਾਂ, ਮਹਾ ਸਰਨਾ ਨਹੀਂ ਮੇਰਾ। ਬਾਈ ਹੁਣੀ ਡੀਕੀ ਜਾਂਦੀ ਸੀ ਇੱਧਰ ਤੇ ਓਕੇ ਹੋ ਗਿਆ ਚੋਬਰੋ। ਅੱਜ ਇਹਨੂੰ
ਉਹਨਾਂ ਦੇ ਝੱਜਰਾਂ ਦਾ ਕਿੱਧਰ ਨੂੰ ਚੜਿਆ ਭੈਣ ਦਾ ਖਸਮ ਉਹ?
ਹੈ ਵੀਰੇ
ਝੱਜਰਾਂ ਦਾ ਕਿੱਧਰ ਨੂੰ ਚੜਿਆ ਗਿਆ ਉਹ?
ਪਤਾ ਨਹੀਂ ਕਿੱਧਰ ਨੂੰ ਗਿਆ ਵਿਆ। ਤੇ ਅੱਜ ਇਹਨੂੰ ਬੰਗ ਵਰਗਾ ਬਣਾ ਕੇ ਲਈ ਚੱਲਾਂਗੇ ਘਰੇ। ਪਿਛਲੇ ਲਾਏ ਦੇ ਵਿੱਚੋਂ ਵੀ ਬਾਈ ਨੇ ਸਾਫ਼ ਕਰਤਾ ਪੂਰਾ ਪ੍ਰੋਪਰ, ਉਹ ਦੇਖੋ ਸਾਰਾ ਜਦੋਂ ਮਾਰ ਜਾ ਮਾਰਤਾ, ਪੂਰਾ ਸਾਫ਼ ਕਰਤੀ ਵਿੱਚੋਂ ਖੱਬ।
ਆਂਢ ਗੁਆਂਢ ਕਦੇ ਕੁੜੀਆਂ ਰਾਣੇ ਕਾ ਜਗਾੜਾ।
ਮਿੱਤਰੋ ਡਰੰਮ ਦੀਆਂ ਰਬੜਾਂ ਰੁਬੜਾਂ ਪਾ ਕੇ ਬਾਈ ਨੇ, ਜਿਹੜੇ ਉਹਦਨੇ ਟਾਇਰ ਖੋਲ੍ਹਣ ਵਾਲੇ ਦਾ ਪਿਛਲੇ ਵਲੋਗ 'ਚ ਦੇਖਿਆ ਉਹ ਡਰੰਮ ਦੀਆਂ ਰਬੜਾਂ ਟੁੱਟ ਗਈਆਂ ਸੀ, ਰਬੜਾਂ ਨਵੀਆਂ ਪਾ ਕੇ ਟਾਇਰ ਕੱਸਤਾ ਬਾਈ ਨੇ ਤੇ ਹੁਣ ਓਕੇ ਕਰ ਦੂ। ਉਹ ਕਰਤਾ ਆਪਣਾ ਮੋਟਰ ਨਾਲ ਬਾਈ ਨੇ ਓਕੇ ਸਾਰਾ। ਹੁਣ ਮੂਹਰੋਂ ਦੇਖਦਾ ਗਾ, ਤੇਲ ਪਾਤਾ ਇਹ 'ਚ ਸੈੱਲ ਦਾ ਤੇ ਫਿਲਟਰ ਫੁਲਟਰ ਵੀ ਬਦਲਦਾ, ਚੈਨ ਸੈੱਟ ਪੈ ਗਿਆ, ਬਾਕੀ ਸਾਰਾ ਕੁਛ ਕਰਤਾ ਸਾਰਾ ਓਕੇ, ਤਾਰਾਂ ਤੂਰਾਂ ਬਦਲਤੀਆਂ, ਸਭ ਕੁਛ ਓਕੇ ਹੋ ਗਿਆ। ਹੁਣ ਦੇਖੂ ਬਾਈ ਟੈਸਟ ਲੈ ਕੇ ਕੀ ਘਾਟ ਵਾਧ ਰਹਿੰਦੀ ਹੈ ਇਹ 'ਚ। ਚੱਲਿਆ ਡਰਾਈਵ ਲੈਣ, ਦੇਖੂ ਕੋਈ ਘਾਟ ਵਾਧ ਰਹਿੰਦੀ ਹੈ ਹੁਣ ਫਿਰ ਕਰ ਦੂ ਪੂਰੀ, ਤਕਰੀਬਨ ਤਾਂ ਓਕੇ ਹੀ ਹੋਊ। ਮਿੱਤਰੋ ਸਰਵਿਸ ਕਰਵਾ ਕੇ ਓਕੇ ਹੋ ਗਏ ਤੇ ਆਪਣਾ ਸਾਰਾ ਕੁਝ ਚੱਲ ਪਿਆ, ਮੀਟਰ ਮੂਟਰ ਐਂਡੀ ਉਂਡੀਕੇਟਰ ਐ ਘੈਂਟ ਬਣ ਗਈ ਗੱਲਬਾਤ। ਹੋਲੇ ਮਹੱਲੇ ਨੂੰ ਪੂਰਾ ਤਿਆਰ ਆਪਣਾ ਘੋੜਾ, ਹੁਣ ਜਿਤਨੇ ਮਰਜ਼ੀ ਗੇਅਰ ਪਾ ਦਈਏ ਹਨਾ ਦਾ ਬਣਾ ਵੀ। ਚੋਬਰੋ ਹੁਣ ਆ ਗਏ ਸੀ ਪੇਟ ਪੂਜਾ ਕਰਨ। ਚੋਬਰ ਕਹਿੰਦਾ ਢਿੱਡ ਖਾਲੀ ਹੋਇਆ ਪਿਆ। ਅੰਕਲ ਟਕਲਾ, ਅੰਕਲ ਅੰਕਲ ਕੀ ਕਰਦਾ ਫਿਰਦਾ ਟਕਲਾ, ਭੁੱਖ ਲੱਗੀ ਪਈ ਐ ਓਏ,
ਬਸ ਭਰਾ ਬਸ।
ਖਾਣ ਲੱਗਿਆ ਕੁਛ ਤੇ ਫੇਰ ਚੱਲ ਕੇ ਚੋਬਰੋ ਆਪਣਾ ਘੋੜਾ ਧੋਵਾਂਗੇ, ਕਿਉਂਕਿ ਦਿਨ ਨੇੜੇ ਲੱਗ ਗਏ ਤੇ ਕਰਦੇ ਆ ਕੋਈ ਨਵੀਂ ਮੋਡੀਫਿਕੇਸ਼ਨ ਉਹ 'ਤੇ। ਲਓ ਵੀ ਮਿੱਤਰੋ, ਆਪਾਂ ਟਾਇਰ ਆਹ ਸਰਵਿਸ ਕਰਵਾ ਲਿਆ ਸੀ ਆਪਣੇ ਘੋੜੇ ਦੀ ਤੇ ਹੁਣ ਸਰਵਿਸ ਤੋਂ ਬਾਅਦ ਮਿੱਤਰੋ ਆਪਣਾ ਹੋਇਆ ਸਰਵਿਸ 'ਚ ਮੇਨ ਮੇਨ ਕੰਮ ਜਿਹੜੇ ਹੋਏ ਨੇ, ਇੱਕ ਤਾਂ ਆਹ ਨਟ ਜਿਹਾ ਬਦਲਤਾ ਬਾਈ ਨੇ, ਆਹ ਨਟ ਜਿਹਾ ਜਿਹੜਾ ਇਹਦਾ ਸੀਗਾ ਰਾਡ ਦਾ, ਆਹ ਨਟ ਬਦਲ ਗਿਆ ਤੇ ਹੋਰ ਇਹਦਾ ਹੋਇਆਗਾ ਚੈਨ ਸੈੱਟ ਬਦਲਿਆ ਗਿਆ ਸਾਰਾ। ਆਹ ਦੇਖੋ ਨਵਾਂ ਚੈਨ ਸੈੱਟ ਦਿਖਦਾ ਹੋਊ ਤੁਹਾਨੂੰ ਇੱਥੋਂ ਹੁਣ, ਆਹ ਦੇਖ ਝਾਕਦਾ ਨਾ ਨਵਾਂ ਨਵਾਂ ਵਿੱਚ, ਹੂੰ ਦੇਖੋ ਚੈਨ ਸੈੱਟ ਨਵਾਂ ਪੈ ਗਿਆ ਇਹਦਾ ਆਪਣਾ। ਤੇ ਹੋਰ ਜਾਣੀ ਕੁੱਲ ਮਿਲਾ ਕੇ ਯਾਰ ਆਪਣਾ ਕੰਮ ਸਾਰਾ ਹੋ ਗਿਆ। ਤੇਲ ਆਪਣਾ ਪੈ ਗਿਆ, ਤੇਲ ਇਹ 'ਚ ਖਾਨੀ ਡੇਢ ਖਾਨੀ ਦੋ ਕੁ ਲੀਟਰ ਇਹੋ ਜਿਹਾ ਕੁਛ ਪੈਂਦਾ, ਡੇਢ ਦੋ ਲੀਟਰ ਸੈੱਲ ਦਾ ਤੇਲ ਪਾਇਆ ਮਿੱਤਰੋ ਤੇ ਤੇਲ ਵੀ ਓਕੇ ਹੋ ਗਿਆ ਆਪਣਾ। ਉਦੋਂ ਬਾਅਦ ਜਾਣੀ ਜਿਹੜਾ ਆਪਣੀ ਆਹ ਖੜ੍ਹੀ ਸੀਗੀ ਰੇਸ ਵਾਲੀ, ਇਹ ਵੀ ਓਕੇ ਹੋ ਗਈ। ਆਹ ਦੇਖੋ ਮੀਟਰ ਚੱਲਣ ਲੱਗ ਗਿਆ ਹੁਣ ਪ੍ਰੋਪਰ। ਰੇਸ ਵਾਲੀ ਵੀ ਸੂਈ ਚੱਲ ਪਈ ਆਪਣੀ, ਮੂਹਰੋਂ ਸਾਰਾ ਕੁਛ ਚੱਲ ਪਿਆ। ਜਿਹੜੇ ਇੰਡੀਕੇਟਰ ਸੀਗੇ, ਤੁਹਾਨੂੰ ਪਤਾ ਪਹਿਲਾਂ ਹੌਲੀ ਹੌਲੀ ਬਲਿੰਕ ਕਰਦੀ ਸੀ, ਹੁਣ ਦੇਖੋ ਚੱਲਦੇ ਨੇ ਨਾ ਦਮਾਂ ਦਮ। ਹੁਣ ਚਾਰੇ ਛੱਡ ਕੇ ਦਿਖਾਉਣਾ ਮੈਂ ਤੁਹਾਨੂੰ, ਸੋਹਣੇ ਲੱਗਣਗੇ। ਦੇਖ ਦੇਖੋ ਚਾਰੇ ਸੋਹਣੇ ਲੱਗਦੇ ਨਾਲ ਖੜੇ। ਇਹ ਵੀ ਆਪਣਾ ਸਾਰਾ ਓਕੇ। ਆਹ ਦੇਖੋ ਮਿੱਤਰੋ, ਕਿੰਨੀ ਘੈਂਟ ਲੱਗਦੀ ਵਿੱਚ ਬਲੂ ਬਲੂ ਲਾਈਟ ਆਡੀ। ਤੇ ਆਪਣਾ ਇਹ ਕੰਮ ਸਾਰਾ ਓਕੇ ਹੋ ਗਿਆ ਮਿੱਤਰੋ, ਸਰਵਿਸ ਵਾਲਾ ਸਾਰਾ ਕਰਵਾਤਾ। ਤੇ ਹੁਣ ਆਪਾਂ ਜਿਹੜੇ ਕੰਮ ਮੋਡੀਫਿਕੇਸ਼ਨ ਵਾਲੇ ਕਰਨੇ ਨੇ, ਤੁਹਾਨੂੰ ਉਹ ਦਿਖਾਉਣੇ ਆ। ਤੇ ਮਿੱਤਰੋ, ਫਿਰ ਸਰਵਿਸ ਵਲੋਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ।